ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਹਰਮੰਦਰ ਸਿੰਘ ਪ੍ਰਧਾਨ ਟ੍ਰੇਂਗਲ ਪਾਰਟੀ ਪੰਜਾਬ ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੇਵ ਜੀ ਦੇ ਵਿਚਾਰ ਸਾਨੂੰ ਫਾਲੋ ਕਰਦੀ ਹੈ ਕਿਸਾਨਾਂ ਦੀ ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ ਸਾਡਾ ਅੱਜ ਦਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਵਿੱਚ ਜੋ ਵੀ ਰਾਜਨੀਤਿਕ ਪਾਰਟੀਆਂ ਹਨ 1947 ਤੋਂ ਲੈ ਕੇ ਅੱਜ ਤੱਕ ਅਸੀਂ ਅੱਜ ਇਹਨਾਂ ਪਾਰਟੀਆਂ ਨੂੰ ਕੰਪੇਅਰ ਕਰ ਰਹੇ ਹਾਂ ट्रायंगल ਪਾਰਟੀ ਪੰਜਾਬ ਜਿਹੜੀ ਕਿ ਨਵੀਂ ਪਾਰਟੀ ਆ ਇਹਦਾ ਆਗਾਜ਼ ਹੋ ਚੁੱਕਾ ਹੈ ਅਜੰਡੇ ਅਸੀਂ ਇੱਕ ਇੱਕ ਕਰਕੇ ਲੋਕਾਂ ਦੇ ਸਾਹਮਣੇ ਲਿਆ ਰਹੇ ਹਾਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਰਾਜਕ ਪਾਰਟੀਆਂ ਹਨ ਕਿਉਂਕਿ ਨਾਂ ਲੈਣ ਦੀ ਵੀ ਜ਼ਰੂਰਤ ਨਹੀਂ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕਿਹੜੀਆਂ-ਕਿਹੜੀਆਂ ਪਾਰਟੀਆਂ ਹਨ ਅਜ ਰਾਜ ਕਿਸ ਪਾਰਟੀ ਦਾ ਪੰਜਾਬ ਦੇ ਵਿੱਚ ਹੈ ਜਿੰਨੀਆਂ ਵੀ ਪਾਰਟੀਆਂ ਹਨ ਇਹਨਾਂ ਪਾਰਟੀਆਂ ਨੇ ਪੰਜਾਬ ਦੇ ਲੋਕਾਂ ਨੂੰ ਜਿਹਦੇ ਵਿੱਚ ਨੌਜਵਾਨ ਵਰਗ ਬਜ਼ੁਰਗ ਕਿਸਾਨ ਮਜ਼ਦੂਰ ਛੋਟੇ ਦੁਕਾਨਦਾਰ ਸਟੂਡੈਂਟ ਜੋ ਵੀ ਹੈ ਸਾਰਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਹੋਇਆ ਹੈ ਕਿਉਂਕਿ ਪੰਜਾਬ ਦੇ ਲੋਕਾਂ ਦੇ ਮੂੰਹ ਫਿਰ ਜੋ ਪਾਰਟੀਆਂ ਦੇ ਰਹੀਆਂ ਹਨ ਫਰੀ ਦੇ ਵਿੱਚ ਦੋ ਸੇਵਾ ਕਰਨੀਆਂ ਹਨ ਉਹਦੇ ਜਾਲ ਦੇ ਵਿੱਚ ਪੰਜਾਬ ਦੇ ਲੋਕ ਫਸ ਚੁੱਕੇ ਹਨ ਨਿਕਲਣਾ ਬੜਾ ਔਖਾ ਹੈ ਕਿਉਂਕਿ ਫਰੀ ਦੇ ਵਿੱਚ ਸਾਨੂੰ ਪਾਰਟੀਆਂ ਜਾਂ ਸਰਕਾਰਾਂ ਕਿਉਂ ਦਿੰਦੀਆਂ ਹਨ ਕਿਉਂਕਿ ਇਹਨਾਂ ਦੀਆਂ ਖੁਦ ਦੀਆਂ ਲਿਮਿਟੇਸ਼ਨਾਂ ਹੁੰਦੀਆਂ ਹਨ ਇਹ ਹੁੰਦੀਆਂ ਨੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਰੋਜ਼ਗਾਰ ਨਹੀਂ ਦੇ ਸਕਦੀਆਂ ਵਧੀਆ ਬਿਜ਼ਨਸ ਨਹੀਂ ਦੇ ਸਕਦੀਆਂ ਮਗਹੀ ਨਹੀਂ ਘਟਾ ਸਕਦੀਆਂ ਨਾ ਹੀ ਚੰਗੀਆਂ ਸਿਹਤ ਸਹੂਲਤਾਂ ਦੇ ਸਕਦੀਆਂ ਹਨ ਨਾ ਹੀ ਬਜ਼ੁਰਗਾਂ ਨੂੰ ਜਿਹੜੇ ਕਿ 70 ਸਾਲ ਤੋਂ ਪਲੱਸ ਨੂੰ ਉਹਨਾਂ ਨੂੰ ਇਹ ਪੈਨਸ਼ਨ ਦੇ ਸਕਦੇ ਹਨ ਇਹਦੇ 외ਰਕ ਹੋਰ ਵੀ ਵਰਗਾਂ ਦੇ ਹਨ ਜਿਵੇਂ ਕਿ ਸਾਬਕਾ ਫੌਜੀ ਜੋ ਰਿਟਾਇਰ ਹੋ ਜਾਂਦੇ ਹਨ ਉਹਨਾਂ ਦੀਆਂ ਮਸਲਸਿਆਵਾਂ ਕੋਲ ਮਲਾ ਕੇ ਅਸੀਂ ਗੱਲ ਕਰਗੇ ਪੰਜਾਬ ਦੇ ਲੋਕਾਂ ਦੇ ਵਿੱਚ ਇਹਨਾਂ ਨੇ ਇਹ ਜੇ ਢੰਗ ਦੇ ਨਾਲ ਉਲਝਾਇਆ ਹੈ ਫਸਾਇਆ ਹੈ ਅੱਜ ਪੰਜਾਬ ਦੇ ਲੋਕਾਂ ਨੂੰ ਨਿਕਲਣਾ ਬੜਾ ਔਖਾ ਹੋ ਚੁੱਕਾ ਹੈ ਕਿਉਂਕਿ ਪੰਜਾਬ ਦੇ ਲੋਕਾਂ ਦੇ ਕੋਲ ਕਿਸੇ ਦੇ ਕੋਲ ਵਧੀਆ ਜੋਬ ਹੈ ਨਹੀਂ ਵਧੀਆ ਬਿਜ਼ਨਸ ਹੈ ਨਹੀਂ ਵਧੀਆ ਖੇਤੀਬਾੜੀ ਦਾ ਪ੍ਰਬੰਧ ਹੈ ਨਹੀਂ ਜਿਹਦੇ ਵਿੱਚ ਪੰਜਾਬ ਦੇ ਲੋਕ ਵੀ ਕਰਜ਼ਾਈ ਹਨ ਸੂਬਾ ਸਰਕਾਰ ਵੀ ਕਰਜ਼ਾਈ ਹੈ ਸੈਂਟਰ ਸਰਕਾਰਾਂ ਵੀ ਕਰਜ਼ਾਈ ਹਨ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ ਸਿਰਫ ਇੱਕ ਲੜਾਈ ਝਗੜਾ ਦੂਛਣ ਵਾਜੀ ਰਾਪੋ ਗੰਡਾ ਹੋ ਰਿਹਾ ਹੈਗਾ ਹਰ ਇੱਕ ਬੰਦਾ ਸੁਝਾਅ ਦੇ ਰਿਹਾ ਹੈਗਾ ਹਰ ਇੱਕ ਬੰਦਾ ਸਿਆਣਾ ਬਣ ਰਿਹਾ ਹੈਗਾ ਚਾਹੇ ਕੋਈ ਯੂਟਿਊਬਰ ਹੈ ਪੱਤਰਕਾਰ ਹੈ ਫੇਸਬੁੱਕ ਤੇ ਹੈ ਜਾਂ ਹੋਰ ਵੀ ਇੰਸਟਾਗ੍ਰਾਮ ਤੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਹਨ ਸਾਰਿਆਂ ਤੇ ਹੀ ਜਿੰਨੇ ਵੀ ਸੋਸ਼ਲ ਵਰਕਰ ਹਨ ਜਿੰਨੇ ਹੀ ਸੋਸ਼ਲ ਸਸਾਇਟੀਆ ਹਨ ਜਾਂ ਵਰਕਰ ਹਨ ਇਹੜੇ ਕਿ ਪੰਜਾਬ ਦੇ ਭਲੇ ਦੀ ਗੱਲ ਕਰਦੇ ਆਂ ਲੇਕਿਨ ਪੰਜਾਬ ਦਾ ਭਲਾ ਗ੍ਰਹਿਣ ਕਹੋਂ ਨਾਲ ਨਹੀਂ ਹੁੰਦਾ ਹੈਗਾ ਕਿਉਂਕਿ ਜਿੰਨੀਆਂ ਵੀ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਹਨ ਉਹਨਾਂ ਦੇ ਕੋਲ ਪੰਜਾਬ ਦੇ ਲੋਕਾਂ ਨੂੰ ਉੱਚਾ ਚੁੱਕਣ ਦੇ ਲਈ ਕੋਈ ਵੀ ਅਜੰਡਾ ਨਹੀਂ ਹੈਗਾ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜੰਡਾ ਇੰਨਾ ਕੋਈ ਹੈ ਸ਼ਰਫਾ ਜਿਵੇਂ ਕਿ ਆਮ ਆਦਮੀ ਪਾਰਟੀ ਰਾਜ ਕਰ ਰਹੀ ਹੈ ਲੋਕਾਂ ਤੇ ਜ਼ੁਲਮ ਕਰ ਰਹੀ ਹੈ ਇਹਦੇ ਆਪੋਜੀਸ਼ਨ ਪਾਰਟੀਆਂ ਲੋਕਾਂ ਦੇ ਹਮਦਰਦ ਬਣਦੀਆਂ ਹਨ ਜਿਹੜਾ ਇੱਕ ਦਿਖਾਵਾ ਹੈ ਲੋਕਾਂ ਨੂੰ ਇਹਨਾਂ ਦੇ ਤੁਗਲ ਚੋਂ ਜੇ ਕੱਢ ਸਕਦੀ ਹੈ ਤਾਂ ਇੱਕ ਟ੍ਰਾਇੰਗਲ ਪਾਰਟੀ ਉਹ ਪੰਜਾਬ ਹੀ ਹੈ ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਪਾਰਟੀਆਂ ਦੇ ਤੁਗਲ ਚੋਂ ਜੋ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਫਰੀ ਸਰਪਸ ਦੇ ਰਹੀ ਆ ਚੋਗਾ ਪਾ ਰਹੀ ਆ ਜਿਵੇਂ ਕਿ ਫਰੀ ਬਸ ਸਰਵਸ ਫਿਰ ਅਨਾਜ ਦਿੰਦੀ ਹੈਗੀ ਆ ਹੋਰ ਵਿਆਦਾਂ ਗਾਂ ਸਕੀਮਾਂ ਦੇਈ ਜਾ ਰਹੀ ਹੈਗੀ ਆ ਹੋਰ ਵੀ ਇਹਦੇ ਵਿੱਚ ਜਿਵੇਂ ਰਾਸ਼ਨ ਹੋ ਗਿਆ ਜਿਵੇਂ ਕਿ ਬਿਜਲੀ ਫਰੀ ਹੋ ਗਈ ਕਿਸਾਨਾਂ ਨੂੰ ਬਿਜਲੀ ਪਾਣੀ ਫਰੀ ਹੋ ਗਿਆ ਖਾਫ ਛਟੀਆਂ ਹੋ ਗਈਆਂ ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੰਨਾ ਉਲਝਾਇਆ ਹੋਇਆ ਹੈ ਜਿੰਨਾ ਦਾ ਅਜੇ ਜੀਨਾਂ ਦੇ ਉੱਪਰ ਹੋ ਚੁੱਕਾ ਹੈ ਇਹਦੇ ਵਿੱਚੋਂ ਸਭ ਇੱਕੋ ਇੱਕ ਪਾਰਟੀ ਆ ਟ੍ਰਾਇੰਗਲ ਪਾਰਟੀ ਪੰਜਾਬ ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਦਿਸ਼ਾ ਵੱਲ ਲਿਜਾ ਸਕਦੀ ਹੈ ਸਹੀ ਅਜੰਡਿਆਂ ਦੇ ਵੱਲ ਆਕਰਸ਼ਿਤ ਕਰ ਸਕਦੀ ਹੈ ਤੁਹਾਡੇ ਨਾਲ ਟ੍ਰਾਇੰਗਲ ਪਾਰਟੀ ਦੇ ਜਿਹੜੇ ਅਜੰਡੇ ਹਨ ਮੇਂ ਜੰਦੇ ਹਨ ਜਿਨ੍ਹਾਂ ਦੀ ਹਰ ਇੱਕ ਨੂੰ ਲੋੜ ਹੈ ਪਹਿਲਾ ਅਜੰਡਾ ਤਾਂ ਇਹ ਹੈ ਕਿਸੇ ਦਾ ਵੀ ਕਾਰੋਬਾਰ ਚੱਲਦਾ ਹੈ ਨਹੀਂ ਚੱਲਦਾ জব ਹੈਗੀ ਆ ਨਹੀਂ ਹੈਗੀ ਆ ਹਰ ਇੱਕ ਨੂੰ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਟ੍ਰਾਇੰਗਲ ਪਾਰਟੀ ਉਹ ਪੰਜਾਬ ਨੇ ਆਪਣੀ ਜ਼ਿੰਮੇਵਾਰੀ ਤੇ ਘਰ ਬਣਾ ਕੇ ਦੇਣਾ ਦੂਜਾ ਅਜੰਡਾ 12ਵੀਂ ਤੱਕ ਪੰਜਾਬ ਦੇ ਵਿੱਚ ਜਿਹੜੇ ਵੀ ਬੱਚੇ ਹਨ ਉਹਨਾਂ ਨੂੰ 12ਵੀਂ ਤੱਕ ਫ੍ਰੀ ਐਜੂਕੇਸ਼ਨ ਦੇਣੀ ਹਰ ਇੱਕ ਨੂੰ ਸਿਹਤ ਸਹੂਲਤਾਂ ਲਾਈਫਟਾਈਮ ਫ੍ਰੀ ਦੇਣੀਆਂ ਬਜ਼ੁਰਗਾਂ ਨੂੰ 70 ਸਾਲ ਤੋਂ ਉਪਰ ਦੇ ਉਮਰ ਦੇ ਬਜ਼ੁਰਗਾਂ ਨੂੰ 20000 ਰੁਪਏ ਪੈਨਸ਼ਨ ਦੇਣੀ ਮਜ਼ਦੂਰ ਦੀ ਦਿਹਾੜੀ 1600 ਰੁਪਏ ਹੋਊਗੀ ਸਕਿੱਲ ਦੇ ਅਕੋਰਡਿੰਗ ਕਾਰਕ ਦੀ ਸੈਲਰੀ 1 ਲੱਖ ਰੁਪਏ ਤੋਂ ਲੈ ਕੇ 2.5 ਲੱਖ ਤੱਕ ਹੋਊਗੀ। ਕਿਸਾਨਾਂ ਨੂੰ ਮੈਨੇਜਮੈਂਟ ਵਿੱਚ ਲਿਆ ਕੇ ਫਾਰਮ ਹਾਊਸ ਬਣਾ ਕੇ ਵਧੀਆ ਤਰੀਕੇ ਨਾਲ ਖੇਤੀਬਾੜੀ ਕਰਵਾਈ ਜਾਊਗੀ। ਜਿਹਦੇ ਵਿੱਚ 2100 ਗ੍ਰੋਸਰੀ ਸਟੋਰ ਖੋਲੇ ਜਾਣਗੇ ਜਿਹੜਾ ਕਿ ਇੱਕ ਮੰਡੀ ਦਾ ਕੰਮ ਦੇਣਗੇ। ਕਿਸਾਨ ਭਰਾ ਆਪਣੇ ਪ੍ਰੋਡਕਟ ਜਾਂ ਚਾਂਦੇ ਬਣਾ ਕੇ ਆਪਦੇ ਜੋ ਵੀ ਖਰਚੇ ਪਾ ਕੇ ਮੁਨਾਫਾ ਰੱਖ ਕੇ ਰੇਟ ਫਿਕਸ ਕੀਤੇ ਜਾਣਗੇ ਤੇ ਗਰੋਸਿਸ ਸਟੋਰਾਂ ਤੇ ਸੇਲ ਕਿਤੇ ਜਾਣਗੇ ਜਿਹਦੇ ਵਿੱਚ ਇੱਕ ਹੋਰ ਅਜੰਡਾ ਹੈ ਟ੍ਰਾਇੰਗਲ ਪਾਰਟੀਓ ਪੰਜਾਬ ਦਾ ਜਿਹਦੇ ਵਿੱਚ ਕਿਸਾਨਾਂ ਦਾ ਦੁਕਾਨਦਾਰਾਂ ਦਾ ਮਜ਼ਦੂਰਾਂ ਦਾ ਜਾਣੇ ਕਿ ਪੰਜਾਬ ਦੇ ਲੋਕਾਂ ਦਾ ਸਾਰੇ ਦਾ ਸਾਰਾ ਕਰਜ਼ਾ ਮਾਫ਼ ਕੀਤਾ ਜਾਊਗਾ ਕਾਟੇ ਮਾਰੀ ਜਾਊ। ਇਸ ਦੇ ਵਿੱਚ ਪੰਜਾਬ ਦੇ 18 ਸਾਲ ਤੋਂ ਲੈ ਕੇ 50 ਸਾਲ ਦੇ ਨੌਜਵਾਨਾਂ ਨੂੰ 1 ਏਕੜ ਜ਼ਮੀਨ ਦੇ ਕੇ ਉਹਦੇ ਵਿੱਚ ਖੇਤੀਬਾੜੀ ਵੀ ਕਰਵਾਈ ਜਾਊਗੀ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਇਹ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube ਚੈਨਲ ट्रायंगल ਪਾਰਕ ਪੰਜਾਬ, ਸੋਨਾ ਪੰਜਾਬ Facebook ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਫਾਲੋ ਕਰੋ ਲਾਈਕ ਕਰੋ ਸ਼ੇਅਰ ਕਰੋ ਤਾਂ ਜੋ ਟ੍ਰਾਇੰਗਲ ਪਾਰਟੀ ਪੰਜਾਬ ਦੇ ਏਜੰਡੇ ਬਾਰੇ ਨਵੀਂ ਇਨਫਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ ਸਾਰ ਨੂੰ ਜੀ ਆਖਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ